ਹੈਲੋ ਜੀ, ਹਾਂਜੀ, ਅੱਜ ਅਸੀਂ ਬਣਾਉਂਦੇ ਆ ਨਾਰੀਅਲ ਦੀ ਬਰਫੀ ਤੇ ਉਹਦੇ ਲਈ ਅਸੀਂ ਦੁੱਧ ਲਿਆ 1 ਲੀਟਰ। ਪਹਿਲਾਂ ਦੁੱਧ ਨੂੰ ਆਪਾਂ ਥੋੜਾ ਜਿਹਾ ਕਾੜ ਲੈਣਾ। ਦੁੱਧ ਪਾਉਂਦੇ ਹਾਂ ਆਪਾਂ, ਫਰਾਈ ਪੈਨ ਧਰ ਲਿਆ। ਹਾਂਜੀ, ਇਹਨੂੰ ਆਪਾਂ ਗਾੜਾ ਕਰ ਲੈਣਾ ਥੋੜਾ ਜਿਹਾ। ਹਾਂਜੀ, ਦੁੱਧ ਦੇਖੋ ਆਪਣਾ ਗਾੜਾ ਹੋਣ ਲੱਗ ਗਿਆ ਤੇ ਜਦੋਂ ਗਾੜਾ ਹੋ ਗਿਆ ਜਮੀ ਤੇ ਖੋਏ ਵਰਗਾ ਜਿਹਾ ਬਣ ਗਿਆ ਤੇ ਉਦੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ। ਥੋੜਾ ਜਿਹਾ ਗਾੜਾ ਕਰ ਲੈਣਾ ਆਪਾਂ ਨੇ। ਹਾਂਜੀ, ਫਿਰ ਆਪਾਂ ਲਈ ਹੈ ਇੱਕ ਕੌਲੀ ਚੀਨੀ ਦੀ ਤੇ ਇੱਕ ਕੌਲੀ ਆਪਾਂ ਨਾਰੀਅਲ ਦੀ ਲਈ ਆ। ਉਨਾ ਹੀ ਆਪਾਂ ਇਹ ਚੀਨੀ ਲੈ ਲਈ ਆ, ਉਨੀ ਆਪਾਂ ਨਾਰੀਅਲ ਲਿਆ। ਤੇ ਫਿਰ ਜਦੋਂ ਗਾੜਾ ਹੋ ਗਿਆ ਦੁੱਧ, ਉਹਦੇ ਵਿੱਚ ਆਪਾਂ ਚੀਨੀ ਪਾਵਾਂਗੇ ਤੇ ਬਾਅਦ ਚ ਆਪਾਂ ਨਾਰੀਅਲ ਪਾਵਾਂਗੇ, ਨਾਰੀਅਲ ਦਾ ਬਰਾਦਾ। ਹਾਂਜੀ, ਦੁੱਧ ਆਪਣਾ ਗਾੜਾ ਹੋ ਗਿਆ ਤੇ ਹੁਣ ਇਹਦੇ ਵਿੱਚ ਆਪਾਂ ਨੇ ਚੀਨੀ ਪਾ ਦੇਣੀ ਹੈ। ਚੀਨੀ ਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਖੋਰ ਲੈਣਾ ਜਮੀ। ਹਾਂਜੀ, ਚੀਨੀ ਆਪਣੀ ਖੁਰ ਗਈ ਤੇ ਹੁਣ ਇਹਦੇ ਵਿੱਚ ਆਪਾਂ ਨਾਰੀਅਲ ਦਾ ਬਰਾਦਾ। ਗੈਸ ਆਪਾਂ ਸਲੋ ਕਰ ਲੈਣਾ। ਇਹਨੂੰ ਚੰਗੀ ਤਰ੍ਹਾਂ ਆਪਾਂ ਹੁਣ ਰਲਾ ਦੇਣਾ ਇਹਦੇ ਵਿੱਚ ਤੇ ਥੋੜਾ ਜਿਹਾ ਟਾਈਮ ਇਹਨੂੰ ਉੱਪਰ ਆਪਾਂ ਸੇਕ ਲੈਣਾ। ਹਾਂਜੀ, ਹੁਣ ਇਹਦੇ ਵਿੱਚ ਆਪਾਂ ਨੇ ਥੋੜਾ ਜਿਹਾ ਘਿਓ ਪਾ ਦੇਣਾ ਤਾਂ ਕਿ ਆਪਣੀ ਬਰਫੀ ਸੌਫਟ ਰਹੇ, ਨਹੀਂ ਤਾਂ ਫਿਰ ਆਪਣੀ ਬਰਫੀ ਕੈੜੀ ਹੋ ਜਾਣੀ। ਥੋੜਾ ਹੀ ਪਾਉਣਾ, ਬਾਹਲਾ ਜ਼ਿਆਦਾ ਨਹੀਂ ਪਾਉਣਾ। ਹੁਣ ਆਪਾਂ ਜਿਹਦੇ ਵਿੱਚ ਬਰਫੀ ਕੱਢਣੀ ਹੈ ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਘਿਓ ਲਾ ਲੈਣਾ ਵਿੱਚ।
ਹਾਂਜੀ, ਹੁਣ ਇਹਦੇ ਉੱਪਰ ਆਪਾਂ ਡਰਾਈ ਫਰੂਟ ਲਾ ਦੇਣੇ ਨੇ। ਚਾਹੇ ਤੁਸੀਂ ਇਹਦੇ ਤੇ ਵਰਕ ਵੀ ਲਗਾ ਸਕਦੇ ਹੋ, ਕੁਛ ਮਰਜ਼ੀ ਲਗਾ ਦਿਓ, ਚਾਹੇ ਡਰਾਈ ਫਰੂਟ ਲਗਾ ਦਿਓ। ਚਲੋ ਜੀ, ਹੁਣ ਇਹਨੂੰ ਆਪਾਂ 2-3 ਘੰਟੇ ਰੱਖਣਾ, ਉਦੋਂ ਬਾਅਦ ਇਹ ਜੰਮ ਜਾਣੀ ਆ ਤੇ ਇਹਦੀਆਂ ਟਿੱਕੀਆਂ ਕੱਟਾਂਗੇ। ਹਾਂਜੀ, ਬਰਫੀ ਸਾਡੀ ਬਣ ਕੇ ਤਿਆਰ ਆ ਤੇ ਦੇਖ ਲਓ, ਹੁਣ ਇਹਨੂੰ ਕੱਟਣ ਲੱਗਦੇ ਆ ਤੇ ਕੱਟਦੇ ਆ ਇਦਾਂ ਪੀਸਾਂ ਦੇ ਵਿੱਚ। ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਹਾਂਜੀ, ਦੇਖੋ ਪੀਸ ਕਿੰਨੇ ਬਣ ਕੇ ਵਧੀਆ ਤਿਆਰ ਹੋਏ ਨੇ। ਖਾਣ ਨੂੰ ਬਹੁਤ ਟੇਸਟੀ ਬਣੀ ਹੈ ਇਹ। ਤੇ ਸਾਡੀ ਵੀਡੀਓ ਕਿੱਦਾਂ ਲੱਗੀ ਤੇ ਸੋਹਣਾ ਜਿਹਾ ਕਮੈਂਟ ਕਰਕੇ ਦੱਸਿਓ ਕਿੱਦਾਂ ਬਣੀ ਆ ਬਰਫੀ ਨਾਰੀਅਲ ਦੀ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਓਕੇ ਜੀ, ਧੰਨਵਾਦ।